ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਮਿਲਕੀ ਵੇ ਫਾਰਮ ਦੋ ਸੌ ਪਚਵੰਜਾ ਤੇ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਦੀ ਡਿਟੇਲ ਦਿੰਨੇ ਆ ਗਾਵਾਂ ਅਤੇ ਹੀਫਰਾਂ ਬਾਰੇ। ਪਹਿਲਾਂ ਆਪਾਂ ਤੁਹਾਨੂੰ ਆਪਣੇ ਗਾਵਾਂ ਦਾ ਦਾਣਾ ਵਿਖਾਉਂਦੇ ਹਾਂ, ਆਪਾਂ ਗਾਵਾਂ ਨੂੰ ਕਿਹੜਾ ਦਾਣਾ ਪਾਉਂਦੇ। ਚਲੋ ਆਪਾਂ ਤੁਹਾਨੂੰ ਵਿਖਾ। ਹਾਂਜੀ, ਹੁਣ ਆਪਾਂ ਆ ਚੁੱਕੇ ਹਾਂ ਦਾਣੇ ਵਾਲੇ ਕਮਰੇ 'ਚ। ਆਪਾਂ ਦੁੱਧ ਦੇਣ ਵਾਲੀ, ਮਿਲਕਿੰਗ ਵਾਲੀਆਂ ਗਾਵਾਂ ਨੂੰ ਆਪਾਂ ਆਹ ਵੇਰਕਾ ਦਾ ਪਸ਼ੂ ਖੁਰਾਕ ਪਾਉਂਦੇ ਹਾਂ, ਆਹ ਵਾਲਾ। ਤੇ ਆਪਾਂ ਆਪਣੀਆਂ ਹੀਫਰਾਂ ਨੂੰ ਪਾਉਂਦੇ ਹਾਂ, ਆਪਾਂ ਆਪਣੀਆਂ ਹੀਫਰਾਂ ਨੂੰ ਪਾਉਂਦੇ ਹਾਂ ਨਿਊਟਰੀਕਨਾ ਦਾ ਪਾਵਰ ਪਲੱਸ, ਪਾਵਰ ਪਲੱਸ ਸੱਠ ਡੀ। ਇਹਦਾ ਬਹੁਤ ਵਧੀਆ ਰਿਜ਼ਲਟ ਏ, ਪੰਜਾਹ ਕਿਲੋ ਦੀ ਪੈਕਿੰਗ 'ਚ ਆਉਂਦਾ, ਇੱਕਦਮ ਰਿਜ਼ਲਟ ਏ। ਇਹਨਾਂ ਦੀ ਕੰਪਨੀ ਆਪਣੇ ਫਾਰਮ 'ਤੇ ਵੀ ਗੇੜਾ ਮਾਰਦੀ ਏ, ਡਾਕਟਰ ਸਾਹਿਬਾਨ ਵੀ ਆਪਣੇ ਫਾਰਮ 'ਤੇ ਗੇੜਾ ਮਾਰਦੇ ਰਹਿੰਦੇ ਨੇ। ਇਹਨਾਂ ਦਾ ਦਾਣਾ ਇੱਕਦਮ ਹੀਫਰਾਂ ਪਸੰਦ ਹੋ ਕੇ ਖਾਂਦੀਆਂ ਨੇ, ਐ ਫੁੱਲ ਸ਼ਾਈਨ ਹੁੰਦੀ ਬੋਡੇ 'ਤੇ ਐ, ਐਂਡ ਇਹਦਾ ਸਟਰਕਚਰ ਲੇਵੇ ਦਾ ਬਹੁਤ ਵਧੀਆ ਬਣਦਾ। ਆਪਾਂ ਆਪਣੀਆਂ ਤੁਹਾਨੂੰ ਵੱਛੀਆਂ ਦੀ ਵੀਰ ਨਾਲ ਗਰੋਥ ਵਿਖਾਉਂਦੇ ਹਾਂ ਕਿੰਨੀ ਵਧੀਆ ਹੋਈ ਏ। ਆਪਣੀਆਂ ਵੱਛੀਆਂ ਵੀਰ ਨੂੰ ਖਾ ਕੇ ਬੜਾ ਪਸੰਦ ਕਰਦੀਆਂ ਨੇ। ਆਪਣੀਆਂ ਸਾਰੀਆਂ ਵੱਛੀਆਂ ਦੀ ਆਪਾਂ ਨੂੰ ਮਹੀਨਾ ਹੋ ਗਿਆ ਟ੍ਰਾਂਜੀਸ਼ਨ ਪਾਉਂਦੇ ਪਏ ਆ ਇਹਨਾਂ ਦੀ, ਨਿਊਟਰੀਕਨਾ ਦੀ ਗੋਲਡ ਪਲੱਸ ਸੱਠ ਡੀ। ਇਹਨਾਂ ਦਾ ਨਾ ਆਪਣੀਆਂ ਵੱਛੀਆਂ ਦਾ ਸਾਈਜ਼ ਪੂਰਾ, weight ਜਿਹੜਾ ਪ੍ਰੋਪਰ ਨਹੀਂ ਸੀ, ਔਰ ਨਾਲ ਆਪਣਾ weight ਸਾਰਾ ਪ੍ਰੋਪਰ ਆ ਚੁੱਕਿਆ। ਤੇ ਆਪਾਂ ਤੁਹਾਨੂੰ ਆਪਣੀਆਂ ਵੱਛੀਆਂ ਦੇ ਥਣਾਂ ਵਿੱਚ ਥਣ ਵੀ ਚੈੱਕ ਕਰਾ ਦਿੰਨੇ ਆ। ਆਹ ਵੇਖੋ, ਇਹਦੇ ਨਾਲ ਸ਼ੇਪ ਵੀ ਥਣਾਂ ਦੀ ਬੜੀ ਵਧੀਆ ਆਉਂਦੀ ਏ। ਜਿਵੇਂ ਆ ਆਪਣੀ ਵੱਛੀ ਨੂੰ ਮਹੀਨਾ ਰਹਿੰਦਾ ਸੂਣ ਤੇ, ਇਹਦੀ ਗਰੋਥ ਸਾਰੀ ਵਧੀਆ। ਹੁਣ ਤੁਹਾਨੂੰ ਆਪਾਂ ਆਪਣੀ ਮਿਲਕਿੰਗ ਵਾਲੀਆਂ ਗਾਵਾਂ ਨੂੰ ਵਿਖਾਉਂਦੇ ਹਾਂ। ਜਿਵੇਂ ਆਪਣੀ ਮਿਲਕਿੰਗ ਵਾਲੀਆਂ ਗਾਵਾਂ ਨੂੰ ਤੀਹ ਪੈਂਤੀ ਲੀਟਰ ਵਾਲੀਆਂ ਨੂੰ ਆਪਾਂ ਇੱਕ ਟਾਈਮ ਦਾ ਜਦੋਂ ਸੂ ਪੈਂਦੀਆਂ ਨੇ ਉਦੋਂ ਆਪਾਂ ਨੌ ਕਿਲੋ ਫੀਡ ਸਟਾਰਟ ਕਰ ਦਿੰਦੇ ਹਾਂ। ਜਦੋਂ ਹੋ ਜਾਂਦਾ ਥੋੜ੍ਹਾ ਟਾਈਮ ਤੇ ਪੰਜ ਛੇ ਮਹੀਨੇ, ਉਦੋਂ ਆਪਾਂ ਥੋੜ੍ਹੀ ਜਿਹੀ ਘਟਾ ਦਿੰਦੇ ਹਾਂ, ਪੰਜ ਛੇ ਕਿਲੋ ਕਰ ਦਿੰਦੇ ਹਾਂ। ਬ ਵੇਰਕੇ ਦਾ ਦਾਣਾ ਵੀ ਬੜਾ ਵਧੀਆ, ਇਹਦੇ ਅੰਦਰ ਆਪਾਂ ਖੁਦ ਤਿਆਰ ਕਰਾਉਂਦੇ ਹਾਂ ਆਪਣਾ ਫਾਰਮੂਲਾ ਦੇ ਨਾਲ, ਇਹਦਾ ਵੀ ਬੜਾ ਵਧੀਆ ਰਿਜ਼ਲਟ ਮਿਲਦਾ। ਜੇ ਕਿਸੇ ਨੇ ਪਾਉਣਾ ਹੋਵੇ ਵੇਰਕੇ ਦਾ ਦਾਣਾ, ਉਹ ਪਾ ਸਕਦੇ ਨੇ, ਬੜਾ ਵਧੀਆ ਰਿਜ਼ਲਟ ਆਉਂਦਾ। ਅਤੇ ਆਪਾਂ ਆਪਣੀ ਮੱਝ ਨੂੰ ਵੀ ਆਹੀ ਦਾਣਾ ਪਾਉਂਦੇ ਹਾਂ, ਮੱਝ ਵੀ ਵਧੀਆ ਵੇਰਕੇ ਦਾ ਖੁਸ਼ ਹੋ ਕੇ ਖਾਂਦੀ ਹੈ ਦਾਣਾ। ਬਾਰਾਂ ਕਿੱਲੋ ਆਪਣੀ ਮੱਝ ਦੁੱਧ ਦਿੰਦੀ ਹੈ, ਚਾਰ ਕਿੱਲੋ ਦਾਣਾ ਪਾਈਦਾ। ਆਏ ਤਾਂ ਵਧੀਆ ਮੱਝ ਦੁੱਧ ਦਿੰਦੀ ਪਈ ਏ, ਵਧੀਆ ਇੱਕਦਮ। ਆਪਾਂ ਆਪਣੇ ਕਾਫਸ ਨੂੰ ਵੀ ਵੇਰਕੇ ਦਾ ਹੀ ਪਾਈਦਾ। ਇਹਨਾਂ ਦਾ ਵੀ ਹਾਈਟ ਬੜੀ ਗਰੋਥ ਵਧੀਆ ਇੱਕਦਮ। ਜਿਵੇਂ ਆਪਣੀ ਜੇਲ ਦੀ ਵੱਛੀ ਹੈ, ਇਹਨੂੰ ਆਪਾਂ ਵੇਰਕੇ ਦਾ ਪਾਉਂਦੇ ਹਾਂ, ਡਰਾਈ ਫੀ ਆਹ ਪਾਉਂਦੇ ਹਾਂ ਆਪਾਂ ਫੀਡ।
ਫੀਡ ਵੀ ਵਿਖਾਨਾ ਤੁਹਾਨੂੰ ਆਪਣੀਆਂ ਵੱਛੀਆਂ ਦਾ ਅੰਦਰ ਹੀ ਆ ਕੇ ਕਮਰੇ 'ਚ। ਇਹਨਾਂ ਦੀ ਵੀ ਬੜੀ ਵਧੀਆ ਗਰੋਥ ਹੋਈ ਏ। ਜਿਵੇਂ ਆਹ ਵੱਛੀ ਆਪਣੀ ਅੱਠ ਮਹੀਨਿਆਂ ਦੀ ਏ, ਇਹਦੀ ਗਰੋਥ ਕਿੰਨੀ ਸੋਹਣੀ ਹੋਈ ਏ। ਆਹ ਵੇਖੋ, ਆਪਣੀਆਂ ਸਾਰੀਆਂ ਵੱਛੀਆਂ ਐਕਟਿਵ ਰਹਿੰਦੀਆਂ ਨੇ। ਤੇ ਆਪਾਂ ਨੂੰ ਸਾਰਿਆਂ ਦੀ ਗਾਵਾਂ ਦੀ ਵੈਕਸੀਨ ਵੈਕਸੀਨੇਸ਼ਨ ਟਾਈਮ 'ਤੇ ਕਰਾਉਣੀ ਚਾਹੀਦੀ ਹੈ ਤੇ ਡੀਹਾਈਡਰੇਸ਼ਨ ਕਰਾਉਣੀ ਚਾਹੀਦੀ ਹੈ ਵਧੀਆ ਟਾਈਮ 'ਤੇ, ਤੇ ਡੀਵਾਰਮਿੰਗ ਡੀਵਾਰਮਿੰਗ ਸਭ ਤੋਂ ਵਧੀਆ ਵੀਰ ਬੈਕ ਦਾ ਗੋਲੀ ਆਉਂਦੀ ਹੈ, ਔਰ ਨਾਲ ਕਰਾ ਸਕਦੇ ਹਾਂ। ਤੇ ਆਪਾਂ ਨੂੰ ਸਾਰੇ ਸਰਕਾਰੀ ਟੀਕੇ ਲਵਾਉਣੇ ਚਾਹੀਦੇ ਨੇ, ਵੈਕਸੀਨੇਸ਼ਨ ਆਉਂਦੀ ਹੈ, ਉਹ ਆਪਣੇ ਫਾਰਮ 'ਤੇ ਲੱਗਦੇ ਰਹਿੰਦੇ ਨੇ। ਆਪਾਂ ਸਮਾਣਿਓਂ ਲਵਾ ਲੈਂਦੇ ਹਾਂ, ਸਾਨੂੰ ਟੀਕੇ ਦੇ ਜਾਂਦੇ ਨੇ ਡਾਕਟਰ ਸਾਹਿਬ। ਉਹਦਾ ਵੀ ਬੜਾ ਵਧੀਆ ਰਿਜ਼ਲਟ ਮਿਲ ਜਾਂਦਾ ਟੀਕਿਆਂ ਦਾ, ਕੋਈ ਬਿਮਾਰੀ ਨਹੀਂ ਆਉਂਦੀ ਆਪਣੇ ਫਾਰਮ 'ਤੇ। ਆਪਣਾ ਸਾਰਾ ਸੈਲੇਜ ਵੀ ਆਪਣਾ ਚੈੱਕ ਹੋਇਆ ਹੋਇਆ ਵੇਰਕੇ ਵੱਲੋਂ, ਐ ਪ੍ਰੋਪਰ ਇਹ ਕੋਈ ਉੱਲੀ ਫੰਗੀਸਾਈਡ ਨਹੀਂ ਹੈਗਾ, ਇੱਕਦਮ ਪ੍ਰੋਪਰ ਸੈਲੇਜ ਮਿਕਸਰ ਇੱਕਦਮ ਪ੍ਰੋਪਰ ਕਰੀਦਾ। ਜਿੰਨਾ ਆਪਾਂ ਮਿਕਸ ਕਰਾਂਗੇ ਤੂੜੀ, ਦਾਣਾ ਤੇ ਸਾਈਲੇਜ, ਇਨ ਜਿੰਨਾ ਆਪਾਂ ਮਿਸਕ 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 ਸੋਰੀ ਮਿਕਸ ਕਰਾਂਗੇ, ਉਨਾ ਹੀ ਆਪਣੇ ਫਾਰਮ ਲਈ ਜ਼ਿਆਦਾ ਵਧੀਆ। ਇਹ 'ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਹੁਣ ਆਪਾਂ ਹੀ ਸਾਰੀਆਂ ਗਾਵਾਂ ਤੇ ਹੀਫਰਾਂ ਨੂੰ ਮਿਲਰ ਮਿਕਸਚਰ ਕਿਹੜਾ ਪਾਈਦਾ। ਆਪਾਂ ਨੇ ਨਵਾਂ ਪ੍ਰੋਡਕਟ ਹੀ ਵਰਤਿਆ ਆ, ਮੈਂ ਤੁਹਾਨੂੰ ਉਦਣ ਵੀ ਵਿਖਾਇਆ ਸੀ। ਇਹਦਾ ਇੰਨਾ ਜ਼ਿਆਦਾ ਵਧੀਆ ਰਿਜ਼ਲਟ, ਇੰਨਾ ਜ਼ਿਆਦਾ, ਆਪਾਂ ਨੂੰ ਕੋਈ ਈਸਟ ਊਸਟ ਪਾਉਣ ਦੀ, ਮਿੱਠਾ ਸੋਡਾ ਪਾਉਣ ਦੀ ਕੋਈ ਨਹੀਂ ਹੈਗੀ ਜ਼ਰੂਰਤ, ਇੰਨਾ ਵਧੀਆ ਜੀ। ਮੈਂ ਤੁਹਾਨੂੰ ਅੰਦਰੋਂ ਪੈਕੇਜਿੰਗ ਖੋਲ੍ਹ ਕੇ ਵਿਖਾਨਾ। ਆਪਾਂ ਨੂੰ ਮਹੀਨਾ ਹੋ ਚੱਲਿਆ ਪਾਉਂਦਿਆਂ ਨੂੰ, ਇੰਨੀ ਸੋਹਣੀ ਇਹਦਾ ਰਿਜ਼ਲਟ ਮਿਲਦਾ ਪਿਆ, ਇੰਨਾ ਜ਼ਿਆਦਾ ਸੋਹਣਾ। ਇਹਦਾ ਦੋ ਕਿਲੋ ਦੀ ਪੈਕਿੰਗ ਹੁੰਦੀ ਹੈ ਜੀ, ਵੇਖ ਲਓ। ਇਨ ਆਹ ਏ, ਮੈਂ ਤੁਹਾਨੂੰ ਕਰਕੇ ਵਿਖਾ ਦਿੰਦਾ ਇੱਕ ਮਿੰਟ। ਇੰਨਾ ਸੋਹਣਾ, ਜੇ ਕਿਸੇ ਨੇ ਵੀ ਮੰਗਵਾਉਣਾ ਹੋਏਗਾ ਸਾਨੂੰ ਕਮੈਂਟ ਕਰ ਦੇਣ, ਅਸੀਂ ਉਹਨਾਂ ਦਾ ਨੰਬਰ ਵੀ ਸੈਂਡ ਕਰ ਦਾਂਗੇ ਤੁਹਾਨੂੰ। ਇੰਨੀ ਵਧੀਆ ਰਿਜ਼ਲਟ ਆਉਂਦਾ ਪਿਆ। ਜੇ ਕਿਸੇ ਨੇ ਪਾਣਾ ਹੋਇਆ, ਸਫਾਨ ਵਾਲਿਆਂ ਦਾ ਇੰਸਟਾ 'ਤੇ ਉਹਨਾਂ ਦੀ ਆਈਡੀ ਵੀ ਮੈਂ ਲਾ ਦਾਂਗਾ ਨਾਲ, ਇੰਸਟਾ ਦੀ ਆਈਡੀ ਸਫਾਨਸ ਦੀ। ਬੜਾ ਵਧੀਆ ਰਿਜ਼ਲਟ ਆ। ਵੇਖੋ, ਇਹਦੇ ਅੰਦਰ ਹੀ ਵਿਟਾਮਿਨਸ, ਮਿਨਰਲ, ਪ੍ਰੋਬਿਟਸ, ਐਮੀਨੋ ਐਸਿਡ ਆ। ਪੱਚੀ ਕਿਲੋ ਦਾ ਪੈਕ ਆਉਂਦਾ, ਬੜਾ ਵਧੀਆ ਰਿਜ਼ਲਟ ਹੈ ਜੀ। ਆਹ ਪਾ ਸਕਦੇ ਨੇ ਜੀ ਆਪਣਾ ਆਪਣੀਆਂ ਵੱਛੀਆਂ ਲਈ ਆਪਾਂ ਆਹ ਪਾਉਂਦੇ ਹਾਂ ਕਾਫ ਗਰੋਥ ਮੀਲ, ਇਹਦਾ ਬੜਾ ਵਧੀਆ ਰਿਜ਼ਲਟ ਹੈ ਵੇਰਕੇ ਦਾ। ਵੇਰਕੇ ਦੇ ਸਾਰੇ ਹੀ ਦਾਣਿਆਂ ਦਾ ਆਪਣਾ ਰਿਜ਼ਲਟ ਵਧੀਆ ਮਿਲਿਆ, ਬਸ ਇੱਕ ਕਮੀ ਹੈ ਵੇਰਕੇ ਦੀ ਦਾਣੇ ਦੀ, ਉਹ ਕਈ ਕਈ ਵਾਰ ਆਪਾਂ ਨੀ ਗਾਵਾਂ ਰਿਪੀਟਰ ਜਿਹੜੀ ਸਮੱਸਿਆ ਆਉਂਦੀ ਸੀ, ਉਹ ਵੀ ਹੁਣ ਵੇਰਕੇ ਨੇ ਖਤਮ ਕਰਤੀ ਹੈ। ਜੇ ਕਿਸੇ ਨੇ ਵੇਰਕੇ ਦਾ ਦਾਣਾ ਪਾਉਣਾ, ਉਹ ਆਪਣੀਆਂ ਗਾਵਾਂ ਲਈ ਪਾ ਸਕਦਾ। ਮਿਲਰ ਮਿਕਸਚਰ ਵਧੀਆ ਪਾਉਣਾ ਚਾਹੀਦਾ, ਆਹੀ ਸਭ ਕੁਛ ਵਧੀਆ ਪਾਉਣਾ ਚਾਹੀਦਾ। ਤੁਸੀਂ ਆਪਣੀ ਪਿਛਲੀ ਵੀਡੀਓ 'ਤੇ ਆਪਾਂ ਨੂੰ ਘੱਟ ਦਿੱਤਾ ਪਿਆਰ। ਮੈਂ ਮੈਂ ਸਾਰਿਆਂ ਨੂੰ ਪਿਆਰ ਨਾਲ ਕਹਿਣਾ ਉਮੀ ਵੀ ਆਪਣੀਆਂ ਸਾਰੀਆਂ ਵੀਡੀਓ 'ਤੇ ਪਿਆਰ ਦਿਆ ਕਰੋ। ਹੌਲੀ ਹੌਲੀ ਤੁਸੀਂ ਆਪਣੇ ਨਾਲ ਜੁੜਦੇ ਜਾ ਰਹੇ ਹੋ ਸਾਰਿਆਂ ਨੂੰ।